ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ, ਤੁਹਾਡੇ ਕਮੈਂਟਾਂ ਨੂੰ ਦੇਖ ਕੇ ਹੀ ਆਪਾਂ ਤੁਹਾਡੇ ਖਾਤਰ ਵੀਡੀਓ 'ਚ ਘਰ ਲੈ ਕੇ ਪਹੁੰਚਦੇ ਹਾਂ ਤੁਹਾਡੇ ਏਰੀਏ 'ਚੋਂ। ਤੇ ਤੁਸੀਂ ਸਸਤੇ ਘਰ ਵਾਸਤੇ ਕਮੈਂਟ ਕੀਤੇ ਸੀਗੇ, ਸਸਤਾ ਘਰ ਦੇਖੋ ਜੀ, ਤੇ ਨਾਲ ਦੀ ਨਾਲ ਆਪਾਂ ਕਮੈਂਟ ਵੀ ਸਾਰੇ ਪੜਾਂਗੇ ਅੱਜ। ਤੁਸੀਂ ਬਹੁਤ ਜ਼ਿਆਦਾ ਕਹਿੰਦੇ ਰਹਿੰਦੇ ਹੋ ਵੀ ਸਾਡੇ ਕਮੈਂਟ ਵੀ ਦੱਸੋ ਪੜ੍ਹ ਕੇ ਸਾਰੇ, ਤੇ ਨਾਲ ਦੀ ਨਾਲ ਸਾਡੇ ਨਾਮ ਵੀ ਲਓ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market ਚੈਨਲ ਨੂੰ Subscribe ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜੇ ਤੁਸੀਂ ਵੀ ਐਡ ਕਰਵਾਉਣੀ ਹੈ ਜੀ, ਤੁਸੀਂ ਜਿੱਥੋਂ ਵੀ ਦੇਖ ਰਹੇ ਹੋ, ਤੁਹਾਡੇ ਕੋਲੇ ਕੋਠੀ ਹੈ, ਘਰ ਹੈ, ਮਕਾਨ ਹੈ, ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਲਾਜ਼ਮੀ ਨੋਟ ਕਰ ਲਓ। ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ। ਨੰਬਰ ਆਪਣਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ ਦਸ ਬਾਰਾਂ ਫੋਟੋਆਂ ਭੇਜ ਕੇ ਫ੍ਰੀ ਦੇ ਵਿੱਚ ਐਡ ਤੁਸੀਂ ਚੈਨਲ ਤੇ ਲਗਵਾ ਸਕਦੇ ਹੋ। ਘਰ ਨੂੰ ਪੂਰੀ ਵਧੀਆ ਤਾਂ ਗਲੀ ਲੱਗਦੀ ਆ, ਪੂਰੀ ਚੌੜੀ ਗਲੀ ਲੱਗਦੀ ਆ। ਤੁਸੀਂ ਪਹਿਲਾਂ ਗਲੀ ਚੈੱਕ ਕਰ ਲਓ ਜੀ। ਤੇ ਅੰਦਰ ਆਪਾਂ ਪਹੁੰਚ ਗਏ ਤੇ ਤੁਹਾਨੂੰ ਮੈਂ ਦਿਖਾਉਣਾ ਜੀ ਸਾਰਾ ਕੁਝ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ ਆਪਾਂ ਨੂੰ ਜਗ੍ਹਾ ਮਿਲੂਗੀ ਪਚੱਤਰ ਗਜ ਤੇ ਵਧੀਆ ਮਕਾਨ ਬਣਿਆ ਹੋਇਆ ਜੀ। ਮਕਾਨ ਤੁਹਾਨੂੰ ਸਾਰਾ ਮੈਂ ਦਿਖਾ ਵੀ ਦਿੰਦਾ। ਇੱਕ ਪਾਸੇ ਕਿਚਨ ਵਧੀਆ ਬਣਿਆ ਹੋਇਆ, ਦੇਖ ਲਓ ਤੁਸੀਂ ਕਿਚਨ, ਤੇ ਕੰਮ ਆਪਾਂ ਕਹਿ ਸਕਦੇ ਹਾਂ ਵੀ ਵਧੀਆ ਹੋਇਆਗਾ, ਕਿਉਂਕਿ ਟਾਈਲਾਂ ਟੂਲਾਂ ਇਹਨਾਂ ਨੇ ਵਧੀਆ ਲਗਵਾ ਰੱਖੀਆਂ। ਬਾਕੀ ਰੰਗ ਰੋਗਨ ਕਰਵਾ ਤਾਂ ਰੱਖਿਆ ਜੀ ਸਾਰਾ, ਪਰ ਨੀਚੇ ਨੀਚੇ ਤੋਂ ਲੇਹਾ ਪਿਆ, ਉਹ ਆਪਾਂ ਨੂੰ ਪਤਾ ਹੈ ਜੀ, ਸੋਹਰਾ ਸਲਾਬ ਆਪਣੇ ਹੁੰਦਾ ਹੀ ਹੈ ਲਾਜ਼ਮੀ। ਕਈ ਥਾਵਾਂ ਤੇ ਘੱਟ ਹੁੰਦਾ, ਕਈ ਥਾਵਾਂ ਤੇ ਜ਼ਿਆਦਾ ਹੁੰਦਾ। ਜਦੋਂ ਆਪਾਂ ਨਵੀਂ ਕੋਠੀ ਬਣਾਉਣੇ ਆ ਹੁਣ ਅੱਜ ਕੱਲ੍ਹ ਤਾਂ ਸੋ ਤਕਨੀਕੀਆਂ ਆ ਗਈਆਂ ਸੀ, ਹੁਣ ਰੁਕ ਜਾਂਦਾ, ਪਰ ਹੁੰਦਾ ਹੀ ਹੈ ਲਾਜ਼ਮੀ ਹਰ ਥਾਂ ਤੇ। ਬਾਕੀ ਤੁਸੀਂ ਸਾਰਾ ਕੁਝ ਦੇਖ ਹੀ ਰਹੇ ਹੋ। ਵਧੀਆ ਮਕਾਨ ਆਪਾਂ ਲੈ ਕੇ ਪਹੁੰਚੇ ਹਾਂ, ਵਧੀਆ ਰੇਟ ਦੇ ਵਿੱਚ ਲੈ ਕੇ ਪਹੁੰਚੇ ਹਾਂ। ਸਾਢੇ ਕੁ ਦਸ ਲੱਖ ਰੁਪਈਆ ਡਿਮਾਂਡ ਇਹਨਾਂ ਨੇ ਪਾਈ ਹੈ। ਸੌਦਾ ਹੋ ਜੇ ਦਸ ਲੱਖ ਦਾ ਹੋ ਜੇ, ਦਸ ਲੱਖ ਤੋਂ ਨੀਚੇ ਹੋ ਜੇ। ਬਾਕੀ ਸਾਢੇ ਕੁ ਦਸ ਲੱਖ ਰੁਪਈਆ ਇਹਨਾਂ ਨੇ ਇੱਕ ਵਾਰੀ ਮੰਗ ਪਾਈ ਹੈ। ਵਧੀਆ ਘਰ ਆਪਾਂ ਤੁਹਾਡੇ ਸਾਰਿਆਂ ਵਾਸਤੇ ਲੈ ਕੇ ਪਹੁੰਚੇ ਹਾਂ, ਜਿਨ੍ਹਾਂ ਦਾ ਬਜਟ ਘੱਟ ਹੈ ਜੀ, ਜਿਨ੍ਹਾਂ ਨੇ ਪੈਸੇ ਘੱਟ ਲਾਉਣੇ ਆ, ਉਹਨਾਂ ਵਾਸਤੇ ਵਧੀਆ ਮਕਾਨ ਆਪਾਂ ਲੈ ਕੇ ਪਹੁੰਚੇ ਹਾਂ। ਸਾਰਾ ਕੁਝ ਵਧੀਆ ਬਣਿਆ ਹੋਇਆ। ਬਾਕੀ ਤੁਹਾਨੂੰ ਮੈਂ ਦੱਸ ਦਿੰਦਾ ਜੀ, ਮਾਲਕਾਂ ਨੇ ਕਿਹਾ ਸਪੈਸ਼ਲ ਵੀ ਦੱਸਣ ਵਾਸਤੇ, ਕਹਿੰਦੇ ਸੀਗੇ ਵੀ ਜਿਹੜਾ ਆਹ ਘਰ ਲਾਲ ਲਕੀਰ ਦੇ ਵਿੱਚ ਹੈ, ਜਗ੍ਹਾ ਲਾਲ ਲਕੀਰ ਵਾਲੀ ਹੈ ਤੇ ਐਫੀਡੈਵਿਟ ਵਗੈਰਾ ਬਣ ਜੂਗਾ ਤੇ ਲਿਖ ਲਿਖਾ ਪੂਰਾ ਹੋ ਜੂਗਾ ਜੀ। ਬਾਕੀ ਰਜਿਸਟਰੀ ਨਹੀਂ ਹੈਗੀ। ਬਾਕੀ ਆਸੇ-ਪਾਸੇ ਦੇਖ ਲਓ, ਪੂਰਾ ਰਿਹਾਇਸ਼ੀ ਏਰੀਆ, ਕੋਈ ਇੱਦਾਂ ਨਹੀਂ ਹੈਗਾ ਇਕੱਲਾ ਇਹਨਾਂ ਦਾ ਘਰ ਹੀ ਹੈ। ਪੂਰਾ ਇੱਥੇ ਮਤਲਬ ਕਿ ਲੋਕੇਸ਼ਨ ਤੇ ਬਹੁਤ ਸਾਰੀਆਂ ਕੋਠੀਆਂ ਤੇ ਘਰ, ਮੁਹੱਲਾ ਪੂਰਾ ਵਧੀਆ ਹੈਗਾ। ਬਾਕੀ ਤੁਹਾਨੂੰ ਮੈਂ ਦਿਖਾ ਦੇਣਾ, ਆਸੇ-ਪਾਸੇ ਦੇਖ ਲਓ। ਉੱਪਰ ਆਪਾਂ ਛੱਤ ਤੇ ਪਹੁੰਚ ਗਏ ਜੀ। ਛੱਤ ਵਧੀਆ ਇਹਨਾਂ ਨੇ ਪੱਕੀ ਕਰਵਾਈ ਹੋਈ ਹੈ। ਸਾਰਾ ਕੁਝ ਤੁਹਾਨੂੰ ਜਿਵੇਂ ਕਿ ਦਿਖ ਹੀ ਰਿਹਾ ਜੀ। ਚਾਰੇ ਪਾਸੇ ਆਪਾਂ ਕੈਮਰਾ ਘੁਮਾ ਦਿੰਨੇ ਆ। ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ ਕਿੱਥੋਂ ਆਪਣੇ ਕੋਲੇ ਪਹੁੰਚੇਗਾ, ਤਾਂ ਲੋਕੇਸ਼ਨ ਵਗੈਰਾ ਤੁਹਾਨੂੰ ਮੈਂ ਕਨਫਰਮ ਕਰਵਾ ਦਿੰਦਾ। Address Mundian Khurd, near Chandigarh road, Ludhiana ਜੀ। ਬਾਕੀ ਮਾਲਕ ਨੇ ਦੋ ਨੰਬਰ ਦਿੱਤੇ ਹੋਏ ਆ ਤੇ ਦੋਵੇਂ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ। ਪਹਿਲਾ ਨੰਬਰ ਬਾਹਠ ਅੱਠ ਸੌ ਚੁਤਾਲੀ ਜ਼ੀਰੋ ਦਸ ਉਨਾਹਠ।
ਤੇ ਦੂਜਾ ਨੰਬਰ ਹੈ ਉਨਾਸੀ ਅੱਠ ਸੌ ਚੌਂਹਠ ਤੇਰਾਂ ਅੱਠ ਸੌ ਛਿਆਨਵੇਂ। ਦੋਵੇਂ ਨੰਬਰ ਤੁਹਾਨੂੰ ਮਿਲ ਗਏ ਤੇ ਦੋਵੇਂ ਨੰਬਰਾਂ ਚੋਂ ਕਿਸੇ ਵੀ ਨੰਬਰ ਤੇ ਤੁਸੀਂ ਮਾਲਕ ਨਾਲ ਗੱਲ ਕਰ ਸਕਦੇ ਹੋ ਜੀ। ਬਾਕੀ ਕੋਈ ਵੀ ਜਾਣਕਾਰੀ ਲੈਣੀ ਹੋਵੇ ਕਿਸੇ ਵੀ ਤਰ੍ਹਾਂ ਦੀ, ਤੁਸੀਂ ਮਾਲਕ ਤੋਂ ਜਾਣਕਾਰੀ ਲੈ ਸਕਦੇ ਹੋ। ਬਾਕੀ ਮਾਲਕ ਨੇ ਕਿਹਾ ਪਾਣੀ ਵਾਸਤੇ ਸਮਰਸੀਬਲ ਮੋਟਰ ਲੱਗੀ ਹੋਈ ਹੈ, ਵਧੀਆ ਪਾਣੀ ਹੈ, ਵਧੀਆ ਪਾਣੀ ਦੀ ਸਪਲਾਈ ਹੈ। ਬਾਕੀ ਤੁਹਾਨੂੰ ਸਾਰਾ ਕੁਝ ਪਤਾ ਲੱਗ ਗਿਆ ਹੋਊਗਾ, ਵੀਡੀਓ 'ਚ ਇਹਨਾਂ ਨੇ ਸਾਰਾ ਕੁਝ ਦਿਖਾਤਾ ਸੀਗਾ। ਮੇਨ ਗੇਟ ਦੇਖ ਲਓ ਤੇ ਵੀਡੀਓ 'ਚ ਬਾਕੀ ਸਾਰਾ ਕੁਝ ਤੁਸੀਂ ਦੇਖ ਰਹੇ ਹੋ। ਕਮਰੇ ਵਧੀਆ ਬਣੇ ਹੋਏ ਨੇ ਤੇ ਉੱਪਰੋਂ ਛੱਤ ਸਾਰੀ ਪੱਕੀ ਇਹਨਾਂ ਨੇ ਕਰਵਾਈ ਹੋਈ ਹੈ। ਬਾਕੀ ਆਸੇ-ਪਾਸੇ ਦਾ ਮੁਹੱਲਾ ਤੁਸੀਂ ਦੇਖ ਹੀ ਲਿਆ, ਆਸੇ-ਪਾਸੇ ਦੀ ਲੋਕੇਸ਼ਨ ਦੇਖ ਲਈ, ਗਲੀ ਵਧੀਆ ਇਹਨਾਂ ਨੂੰ ਲੱਗਦੀ ਹੈ ਤੇ ਤੁਸੀਂ ਸਾਰਾ ਕੁਝ ਬਾਕੀ ਤਾਂ ਦੇਖ ਲਿਆ, ਨੰਬਰ ਵੀ ਮਿਲ ਗਿਆ, ਰੇਟ ਵੀ ਤੁਹਾਨੂੰ ਪਤਾ ਲੱਗ ਗਿਆ ਤੇ ਤੁਸੀਂ ਸਿੱਧੀ ਮਾਲਕ ਨਾਲ ਗੱਲ ਕਰ ਲਿਓ। ਜੇ ਕੋਈ ਦੇਖਣਾ ਚਾਹੁੰਦਾ ਜਾ ਕੇ, ਕਿਸੇ ਮੇਰੀ ਭੈਣ ਨੂੰ, ਮੇਰੀ ਮਾਤਾ ਨੂੰ, ਮੇਰੇ ਵੱਡੇ ਬਜ਼ੁਰਗ ਨੂੰ, ਕਿਸੇ ਨੂੰ ਵੀ ਪਸੰਦ ਆਇਆਗਾ ਆਹ ਘਰ ਤਾਂ ਤੁਸੀਂ ਵਗ ਜਿਓ। ਮਾਲਕ ਕਹਿੰਦੇ ਆ ਵੀ ਆਉਣ ਤੋਂ ਪਹਿਲਾਂ ਇੱਕ ਵਾਰੀ ਫੋਨ ਲਾਜ਼ਮੀ ਕਰ ਲਿਓ। ਬਾਕੀ ਫੋਨ ਕਰਕੇ ਪਹਿਲਾਂ ਕੋਈ ਜਾਣਕਾਰੀ ਤੁਸੀਂ ਲੈਣੀ ਹੋਵੇ ਤਾਂ ਫੋਨ ਕਰਕੇ ਜਾਣਕਾਰੀ ਵੀ ਤੁਸੀਂ ਲੈ ਸਕਦੇ ਹੋ ਜੀ। ਬਾਕੀ ਤੁਸੀਂ ਮੈਨੂੰ ਕਮੈਂਟ ਕਰਕੇ ਲਾਜ਼ਮੀ ਦੱਸਿਓ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਵੀਡੀਓ ਜੇ ਤੁਹਾਨੂੰ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਲਾਜ਼ਮੀ ਕਰ ਦਿਓ ਤੇ ਵੱਧ ਤੋਂ ਵੱਧ ਸਪੋਰਟ ਕਰਿਓ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ ਤੇ Subscribe ਕਰਨਾ ਨਾ ਭੁੱਲਿਓ। ਪਹਿਲੀ ਵਾਰ ਆਏ ਹੋ, ਇਸੇ ਤਰ੍ਹਾਂ ਦੀ ਹਰ ਰੋਜ਼ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਨੀਚੇ ਤੁਹਾਨੂੰ ਇੱਕ Subscribe ਦਾ ਬਟਨ ਮਿਲੂਗਾ, ਉਹਨੂੰ ਜ਼ਰੂਰ ਦੱਬ ਦਿਓ, ਠੀਕ ਹੈ ਜੀ। ਬਾਕੀ ਜੇ ਕਿਸੇ ਨੇ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕਿਸੇ ਵੀ ਏਰੀਏ 'ਚ ਕੋਠੀ ਹੈ, ਘਰ ਹੈ, ਮਕਾਨ ਹੈ, ਹਵੇਲੀ, ਮਹਿਲ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਬਸ ਆਪਣੇ ਕੋਲੇ ਭੇਜ ਦਿਆ ਕਰੋ ਆਪਣੇ WhatsApp number ਤੇ ਇੱਕ ਤਾਂ ਵੀਡੀਓ ਤੇ ਪੂਰੀ ਜਾਣਕਾਰੀ ਤੇ ਦਸ ਬਾਰਾਂ ਫੋਟੋਆਂ ਜੀ। ਤੇ ਜਿਹੜੀ ਵੀਡੀਓ ਬਣਾਉਣੀ ਹੋ ਬਿਲਕੁਲ ਆਰਾਮ ਨਾਲ ਪੂਰੀ ਵਧੀਆ ਬਣਾ ਕੇ ਭੇਜਿਆ ਕਰੋ ਤੇ ਆਪਾਂ ਬਿਲਕੁਲ ਫ੍ਰੀ ਦੇ ਵਿੱਚ ਬਹੁਤ ਜਲਦ ਤੁਹਾਡੀ ਐਡ ਲਗਾ ਦੇਵਾਂਗੇ ਜੀ। ਬਾਕੀ ਹੁਣ ਆਪਾਂ ਕਮੈਂਟਾਂ ਦੀ ਗੱਲ ਕਰਦੇ ਹਾਂ, ਸਾਰਾ ਕੁਝ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ। ਤੇ ਤੁਸੀਂ ਕਹਿੰਦੇ ਸੀਗੇ ਸਾਡੇ ਨਾਮ ਵੀ ਲਓ ਜੀ ਵੀਡੀਓ 'ਚ ਤੇ ਅਸੀਂ ਕਮੈਂਟ ਕਰਦੇ ਹਾਂ ਤੇ ਸਾਨੂੰ ਦੱਸੋ ਤੇ ਵੀਡੀਓ 'ਚ ਸਾਰਿਆਂ ਨੂੰ ਦੱਸੋ। ਤੇ ਤੁਹਾਨੂੰ ਮੈਂ ਦੱਸਦਾ ਜੀ, ਪਹਿਲਾ ਕਮੈਂਟ ਆਪਣੇ ਕੋਲੇ ਸਰਬਜੀਤ ਗਿੱਲ, ਇਹਨਾਂ ਨੇ ਕਮੈਂਟ ਪਾਇਆ। ਇਹਨਾਂ ਨੇ ਕਿਹਾ ਵੀਰੇ ਮਲੋਟ ਵਿੱਚ ਪੰਜ ਤੋਂ ਛੇ ਲੱਖ ਤੱਕ ਘਰ ਹੋਵੇ ਤਾਂ ਦੱਸਿਓ। ਆਪਾਂ ਕੱਲ੍ਹ ਇੱਕ ਬਹੁਤ ਵਧੀਆ ਘਰ ਪਾਇਆ ਸੀਗਾ, ਕੋਠੀ ਵਾਂਗੂ ਬਣਿਆ ਹੋਇਆ, ਛੇ ਲੱਖ ਰੁਪਈਆ ਉਹਦਾ ਸਿਰਫ ਰੇਟ ਹੈਗਾ। ਤੁਸੀਂ ਉਹ ਵੀਡੀਓ ਚੈੱਕ ਕਰੋ ਜੀ ਕੱਲ੍ਹ ਵਾਲੀ ਤੇ ਤੁਹਾਨੂੰ ਮਿਲ ਜੂਗਾ। ਤੇ ਅਗਲਾ ਕਮੈਂਟ ਆਪਣੇ ਕੋਲੇ ਆ ਰਾਜ ਕੌਰ, ਇਹਨਾਂ ਨੇ ਕਿਹਾ ਮੁਕਤਸਰ ਸਾਹਿਬ ਵਿੱਚ ਕੋਈ ਘਰ ਹੋਵੇ ਜਾਂ ਕੋਠੀ ਹੋਵੇ ਤਾਂ ਦਿਖਾਇਓ ਪਲੀਜ਼। ਰਾਜਕੌਰ ਜੀ ਜ਼ਰੂਰ ਮੇਰੀ ਭੈਣ, ਜਲਦੀ ਆਪਾਂ ਲੈ ਕੇ ਪਹੁੰਚਦੇ ਹਾਂ ਮੁਕਤਸਰ ਏਰੀਆ 'ਚੋਂ। ਬਾਕੀ ਕਾਫੀ ਆਪਾਂ ਕੋਠੀ ਤੇ ਘਰ ਪਾਏ ਵੀ ਹੋਏ ਆ ਮੁਕਤਸਰ ਸਾਹਿਬ ਏਰੀਆ 'ਚੋਂ। ਤੁਸੀਂ ਆਪਣੀਆਂ ਪੁਰਾਣੀਆਂ ਵੀਡੀਓ ਦੋ ਚਾਰ ਚੈੱਕ ਕਰ ਲਓ, ਤੁਹਾਨੂੰ ਜ਼ਰੂਰ ਮਿਲ ਜੂਗਾ।
ਅਗਲਾ ਕਮੈਂਟ ਆਪਣੇ ਕੋਲੇ ਰੋਨਕ ਸ਼ੁਕਲਾ, ਇਹਨਾਂ ਨੇ ਕਿਹਾ ਨਾਈਸ ਵੀਡੀਓ। ਬਹੁਤ ਬਹੁਤ ਸ਼ੁਕਰੀਆ ਭਾਜੀ, ਤੁਸੀਂ ਬਹੁਤ ਸੋਹਣਾ ਕਮੈਂਟ ਕੀਤਾ, ਵਧੀਆ ਲੱਗਿਆ ਜੀ, ਬਹੁਤ ਬਹੁਤ ਸ਼ੁਕਰੀਆ। ਲਵਪ੍ਰੀਤ ਕੌਰ ਮੇਰੀ ਭੈਣ ਨੇ ਕਮੈਂਟ ਕੀਤਾ, ਇਹਨਾਂ ਨੇ ਕਿਹਾ ਸ਼ਾਹਕੋਟ ਏਰੀਏ ਵਿੱਚ ਵੀਹ ਤੋਂ ਪੱਚੀ ਲੱਖ ਤੱਕ ਕੋਈ ਘਰ ਹੋਵੇ ਤਾਂ ਦੱਸਿਓ। ਕੋਈ ਗੱਲ ਨਹੀਂ ਜੀ, ਜਲਦੀ ਆਪਾਂ ਲੈ ਕੇ ਪਹੁੰਚਦੇ ਹਾਂ ਸ਼ਾਹਕੋਟ ਏਰੀਏ ਚੋਂ। ਕਾਫੀ ਟਾਈਮ ਹੋ ਗਿਆ ਸ਼ਾਹਕੋਟ ਏਰੀਏ ਚੋਂ ਆਪਣੇ ਕੋਲੇ ਇੱਧਰਲੀ ਸਾਈਡ ਤੋਂ ਕੋਈ ਘਰ ਨਹੀਂ ਆਇਆ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਤੇ ਸ਼ਾਹਕੋਟ ਏਰੀਏ ਚੋਂ ਤੁਸੀਂ ਦੇਖ ਰਹੇ ਹੋ ਤੁਹਾਡੇ ਕੋਲੇ ਘਰ ਕੋਠੀ ਹੈ ਤਾਂ ਭੇਜੋ ਆਪਣੇ ਕੋਲੇ, ਤੁਹਾਡੀ ਸੇਲ ਹੋ ਜੂਗੀ ਕਿਉਂਕਿ ਡਿਮਾਂਡ ਆ ਰਹੀ ਹੈ ਜੀ। ਅਗਲਾ ਕਮੈਂਟ ਆਪਣੇ ਕੋਲੇ ਜੱਗਾ ਖਾਨ ਦਾ ਪਹੁੰਚਿਆ, ਇਹਨਾਂ ਨੇ ਕਿਹਾ ਭੁੱਚੋ ਮੰਡੀ ਵਿੱਚ ਕੋਈ ਕੋਠੀ ਹੋਵੇ ਤਾਂ ਦੱਸਿਓ। ਭੁੱਚੋ ਮੰਡੀ ਤੋਂ ਤਾਂ ਆਪਾਂ ਬਹੁਤ ਸਾਰੀਆਂ ਕੋਠੀਆਂ ਪਾਈਆਂ ਹੋਈਆਂ ਜੀ, ਤੁਸੀਂ ਆਪਣੀ ਵੀਡੀਓ ਚੈੱਕ ਕਰੋ ਜੀ। ਤੇ ਹਰਪ੍ਰੀਤ ਕੌਰ ਬਲੌਗ, ਇਹਨਾਂ ਨੇ ਕਿਹਾ ਬ్రో ਧੂਰੀ ਸੰਗਰੂਰ 'ਚ ਕੋਈ ਦਿਖਾਓ ਹਾਊਸ। ਆ ਧੂਰੀ ਸੰਗਰੂਰ ਤੋਂ ਵੀ ਆਪਾਂ ਕਈ ਕੋਠੀਆਂ ਪਾਈਆਂ ਹੋਈਆਂ ਜੀ, ਬਾਕੀ ਤੁਸੀਂ ਚੈੱਕ ਕਰੋ ਜੀ ਆਪਣੇ ਨਵੀਂ ਵੀਡੀਓ ਤੇ ਤੁਹਾਨੂੰ ਮਿਲ ਜਾਊਗੀ। ਜਸਪ੍ਰੀਤ ਸਿੰਘ, ਇਹਨਾਂ ਨੇ ਕਿਹਾ ਦਸ ਪੰਦਰਾਂ ਲੱਖ ਦੀ ਰੇਂਜ ਵਿੱਚ ਕੋਈ ਘਰ ਹੋਵੇ ਤਾਂ ਦੱਸਿਓ। ਅੱਜ ਜਿਹੜਾ ਆਪਾਂ ਘਰ ਲੈ ਕੇ ਪਹੁੰਚੇ ਹਾਂ ਆਹ ਸਾਢੇ ਕੁ ਦਸ ਲੱਖ ਦੀ ਡਿਮਾਂਡ ਦੇ ਵਿੱਚ ਹੈ। ਰੇਟ ਹੋਰ ਵੀ ਘਾਟਾ ਵਾਧਾ ਹੋਊਗਾ, ਹੋ ਸਕਦਾ ਦਸ ਲੱਖ 'ਚ ਸੌਦਾ ਹੋ ਜੇ, ਹੋ ਸਕਦਾ ਦਸ ਲੱਖ ਤੋਂ ਵੀ ਥੱਲੇ ਸੌਦਾ ਵਗ ਜੇ। ਬਾਕੀ ਇੰਨਾ ਕੀ ਰਹੂਗਾ ਜੀ, ਤੁਸੀਂ ਦੇਖ ਲਓ, ਜੇ ਤੁਹਾਨੂੰ ਚੰਗਾ ਲੱਗਿਆ ਤਾਂ ਖਰੀਦ ਸਕਦੇ ਹੋ। ਅਗਲਾ ਕਮੈਂਟ ਆਪਣੇ ਕੋਲੇ ਪ੍ਰਵੀਨ, ਇਹਨਾਂ ਨੇ ਕਿਹਾ ਵੀਰ ਜੀ ਸੰਗਰੂਰ ਵਿੱਚ ਦੱਸੋ ਕੋਈ। ਆ ਜਲਦੀ ਆਪਾਂ ਲੈ ਕੇ ਪਹੁੰਚਦੇ ਹਾਂ ਜੀ। ਬਾਕੀ ਜੇ ਕੋਈ ਨਵਾਂ ਆਇਆ ਹੋਇਆ, ਬਾਕੀ ਕਈ ਕੋਠੀਆਂ ਤੇ ਘਰ ਆਪਾਂ ਪਾਏ ਹੋਏ ਆ, ਚੈੱਕ ਕਰ ਲਓ ਤੁਸੀਂ। ਅਗਲਾ ਕਮੈਂਟ ਆਪਣੇ ਕੋਲੇ ਪਹੁੰਚੇਗਾ ਸੁਮਿਤ ਕੌਰ ਮੇਰੀ ਭੈਣ ਦਾ, ਇਹਨਾਂ ਨੇ ਕਿਹਾ ਵੈਰੀ ਨਾਈਸ ਕੋਠੀ। ਹਾਂਜੀ, ਕੋਠੀ ਤਾਂ ਬਹੁਤ ਵਧੀਆ ਜੀ। ਬਾਕੀ ਮੇਰੀ ਭੈਣ ਤੁਸੀਂ ਕਮੈਂਟ ਕੀਤਾ, ਟਾਈਮ ਕੱਢ ਕੇ ਚੈਨਲ ਤੇ ਪਹੁੰਚੇ, ਵੀਡੀਓ ਤੇ ਪਹੁੰਚੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਬਾਕੀ ਕਮੈਂਟ ਬਹੁਤ ਸੋਹਣੇ ਕਰ ਦਿਓ ਤੁਸੀਂ, ਤੇ ਬਾਕੀ ਦੇ ਕਮੈਂਟ ਆਪਾਂ ਕੋਸ਼ਿਸ਼ ਕਰਾਂਗੇ ਅਗਲੀ ਵੀਡੀਓ 'ਚ ਪੜ੍ਹੀਏ। ਤੇ ਬਾਕੀ ਤੁਸੀਂ ਕਮੈਂਟ ਕਰਦੇ ਰਿਹਾ ਕਰੋ, ਤੁਹਾਡੇ ਕਮੈਂਟਾਂ ਕਰਕੇ ਤੇ ਤੁਹਾਡੀ ਸਪੋਰਟ ਕਰਕੇ ਸਾਰਾ ਕੁਛ ਹੈ ਜੀ। ਤੁਹਾਡੇ ਸਦਕੇ ਸਾਰਾ ਕੁਛ, ਤੁਸੀਂ ਬਹੁਤ ਵੱਡੇ ਮੁਕਾਮ ਤੇ ਲੈ ਗਏ ਚੈਨਲ ਨੂੰ, ਤੁਹਾਡੇ ਕਰਕੇ ਹੋਇਆ ਜੀ ਸਾਰਾ ਕੁਛ। ਬਾਕੀ ਤੁਹਾਨੂੰ ਸਾਰਿਆਂ ਨੂੰ ਦਿਲ ਤੋਂ ਧੰਨਵਾਦ ਜੀ, ਇੰਨੇ ਕਹਿ ਸਕਦਾ ਮੈਂ ਤਾਂ। ਬਾਕੀ ਆਪਾਂ ਤੁਹਾਡੇ ਖਾਤਰ ਹੋਰ ਵੀ ਵਧੀਆ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਮੈਂ ਕੋਸ਼ਿਸ਼ ਕਰਦਾ ਵੀ ਤੁਹਾਡੇ ਖਾਤਰ ਵਧੀਆ ਰੇਟਾਂ 'ਚ ਵਧੀਆ ਤੋਂ ਵਧੀਆ ਘਰ ਹਰ ਏਰੀਏ 'ਚ ਲੈ ਕੇ ਆ ਸਕਾਂ ਜੀ। ਬਾਕੀ ਤੁਸੀਂ ਕਮੈਂਟ ਕਰਦੇ ਰਿਹਾ ਕਰੋ ਕਿਹੜੇ ਏਰੀਏ 'ਚੋਂ ਕਿੱਥੋਂ ਚਾਹੀਦਾ, ਤੇ ਆਪਣੇ ਕੋਲੇ ਕੋਠੀ ਘਰ ਮਕਾਨ ਵੇਚਣ ਵਾਸਤੇ ਭੇਜਦੇ ਰਿਹਾ ਕਰੋ। ਜੇ ਕਿਸੇ ਨੇ ਵੇਚਣਾ ਤਾਂ ਆਪਾਂ ਕੋਈ ਕਮਿਸ਼ਨ ਖਰਚਾ ਬਰਚਾ ਆਪਾਂ ਨਹੀਂ ਲੈਂਦੇ ਜੀ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਕਰਦੇ ਹਾਂ। ਆਪਣੇ ਚੈਨਲ ਦਾ ਵੱਟਸਅੱਪ ਨੰਬਰ ਤੁਹਾਨੂੰ ਮਿਲ ਗਿਆ ਹੋਊ, ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਲਗਾ ਦੇਵਾਂਗੇ ਜੀ। ਬਾਕੀ ਹੁਣ ਦਿਓ ਜੀ ਮੈਨੂੰ ਇਜਾਜ਼ਤ, ਜਲਦੀ ਮਿਲਦੇ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਘਰ ਮਕਾਨ ਨਾਲ ਜੀ।